ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੋ ਵੱਛੀਆਂ ਸੇਲ ਆ ਜੀ ਤੇ ਚਾਰ ਹੀ ਮੱਝਾਂ ਸੇਲ ਆ। ਬਹੁਤ ਹੀ ਚੰਗੀਆਂ ਮੱਝਾਂ ਤੇ ਗਾਈਆਂ ਸੇਲ ਵਧੀਆ ਜੀ। ਆਜੋ ਕਰਦੇ ਹਾਂ ਗੱਲਬਾਤ ਤੇ ਕੀ ਡਿਟੇਲ ਆ ਇਹਨਾਂ ਦੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ। ਕਿਰਪਾ ਦਾਤੇ ਦੀ, ਸੱਚੇ ਪਾਤਸ਼ਾਹ ਦੀ, ਮਾਲਕੇ ਮਾਲਕ ਦੀ ਕਿਰਪਾ ਦਾ ਨਾ ਮੈਂ ਹਰ ਵਾਰੀ ਇਹੋ ਗੱਲ ਨਾ ਵੀ ਮਹਾਰਾਜ ਦੀ ਕਿਰਪਾ,
ਹਾਂਜੀ ਹਾਂਜੀ
ਉਹਦੀ ਕਿਰਪਾ ਨਾਲ ਸਾਰੇ ਕੰਮ ਚੱਲਦੇ ਆ। ਚੈਨਲ ਬਣਾਏ ਨੂੰ ਆਪਾਂ ਨੂੰ ਤਿੰਨ ਮਹੀਨੇ ਹੋ ਗਏ ਆ ਤੇ ਬਹੁਤ ਹੀ ਜ਼ਿਆਦਾ ਭੈਣ ਭਰਾਵਾਂ ਸਹਿਯੋਗ ਦਿੱਤਾ, ਤੇ ਚਲੋ ਆਪਾਂ ਵੀ ਉਹਨਾਂ ਦੇ ਮਤਲਬ ਕਿ ਵਿਸ਼ਵਾਸ ਦੇ ਉੱਤੇ ਖਰਾ ਉਤਰਨ ਦੇ ਆ।
ਹਾਂਜੀ ਹਾਂਜੀ।
ਮਾਲ ਚੰਗੇ ਤੋਂ ਚੰਗਾ। ਅੱਜ ਚਾਰ ਝੋਟੀਆਂ ਸੂਈਆਂ ਵਾ ਤੇ ਦੋ ਵਹਿੜਾਂ ਵਾ।
ਦੋ ਵੈੜਾਂ,
ਇਹ ਝੋਟੀ ਚਾਰ ਦੰਦ ਵਾ, ਚਾਰ ਦੰਦ ਵਾ।
ਚਾਰ ਦੰਦ ਝੋਟੀ ਆ। ਆਹ ਵੇਖੋ ਜੀ।
ਝੋਟੀ ਕੋ ਬਾਰਾਂ ਤੋਂ ਤੇਰਾਂ ਲੀਟਰ ਇਹ ਵੇਲੇ ਦੁੱਧ ਵਾ ਤੇ ਬਾਰਾਂ ਨਾ ਕੋ ਖੜੇ।
ਠੀਕ ਹੈ ਜੀ, ਠੀਕ ਹੈ, ਠੀਕ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ, ਕੱਟਾ ਮਗਰ ਮੈਲਾ ਮਾਰਦੀ ਆ।
ਕੱਟਾ ਮਗਰ ਤੋਂ ਮੈਲਾ ਸੁੱਟਣ ਦੀ ਹੈ।
ਮਾਰ ਮਾਰ ਸੱਚੇ ਪਾਤਸ਼ਾਹ। ਚੱਲ ਇਹਦੀ ਨਹੀਂ ਕਰਦਾ ਜਗੀ ਗਾਂਹ ਕਰਦਾ ਤਾਂ
ਨਾ ਵੇਖੋ, ਪਿੱਠ ਪੂਰੇ ਦੀ ਫੁੱਲ ਚੰਗੀ ਹੈ, ਹਾਈਟ ਹੁਈਟ ਬਹੁਤ ਚੰਗੀ ਆ ਕੱਟੀ ਦੀ।
ਐ ਸਿੰਘ ਸੰਗ ਵੀ ਬੜਾ ਕੁਆਲਿਟੀ ਵਾਲਾ ਜ਼ਿਆਦਾ ਚੰਗਾ
ਹਾਂ, ਸਿੰਘ ਸੁੰਗ ਬਹੁਤ ਕੁਆਲਿਟੀ ਦਾ। ਵੇਖੋ ਸਿੰਘ ਵੇਖੋ, ਆਹ ਵੇਖੋ ਸਿੰਘ ਨਿੱਕਾ।
ਨਿੱਕੀ ਸਿੰਗੀ ਆ।
ਤੇ ਸਿੰਘ ਸੰਗ ਬੜਾ ਕੁਆਲਿਟੀ ਵਾਲਾ, ਬਹੁਤ ਚੰਗੀ ਮੈਂ ਵਾ।
ਆਹ ਵੇਖੋ ਥਣ ਥੁਣ ਬਹੁਤ ਚੰਗੇ ਜੀ। ਆਹ ਵੇਖੋ ਸਾਫ ਚੱਡਾ। ਹਾਂ
ਝੋਟੀ ਜਿਸ ਤਰ੍ਹਾਂ ਮੈਲੇ ਤੇ ਚੱਲ ਪਈ ਆ ਨਾ ਅੱਜ, ਝੋਟੀ ਦੁੱਧ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਕਰੂਗੀ।
ਹਾਂਜੀ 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 ਹਾਂਜੀ।
ਇਹ ਵਕਤ ਬਾਰਾਂ ਲੀਟਰ ਆ, ਬਾਰਾਂ ਨਾ ਕੋਈ ਖੜੇ। ਝੋਟੀ ਦਾ ਮੁੱਲ ਤੇ ਭਾਵੇਂ ਇੱਕ ਪੰਤਾਲੀ ਇੱਕ ਚਾਲੀ ਜਿੰਨਾ ਮਰਜ਼ੀ ਕਰੀਏ, ਪਰ ਦੇਣ ਵਾਲੀ ਗੱਲ ਕਰਨੀ ਆ ਅਰਕਾ ਜੋ ਦੇ ਦੇਣੀ ਆ, ਇੱਕ ਪੱਚੀ ਦੀ ਝੋਟੀ ਦੇਣੀ ਆ।
ਇੱਕ ਪੱਚੀ ਜੀ, ਠੀਕ ਹੈ ਜੀ, ਠੀਕ ਠੀਕ ਹੈ।
ਹਾਂ, ਬਰਾਬਰ ਜਿਹਾ ਮੁੱਲ ਛੋਟਾ ਜਿਹਾ ਕਰਨਾ ਵਾ ਵੀ, ਕਿਉਂਕਿ ਚੰਗੀ ਮੈਂ ਦਾ ਚੰਗਾ ਮੁੱਲ।
ਹਾਂਜੀ ਹਾਂਜੀ।
ਇਹ ਪਹਿਲਾ ਸੂਆ ਜੇ, ਅੱਜ ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ, ਦਸ ਲੀਟਰ ਦੁੱਧ ਹੋਊਗਾ ਕੱਟੀ ਕੋਲ।
ਪਹਿਲਾ ਸੂਆ ਜੀ, ਦਸ ਲੀਟਰ ਦੁੱਧ ਲੈ।
ਹਾਂ, ਜਿਆਦੀ ਚੋਣ ਚੰਗੀ, ਥੋੜੀ ਜਿਹੀ ਭਾਲ ਭੁਲ ਭਾਵੇਂ ਮਾਸਾ ਮੋਟ ਹੋਵੇ, ਚੋਣ ਬਹੁਤ ਜ਼ਿਆਦਾ ਚੰਗੀ ਵੀ, ਚੋਣ ਬਹੁਤ ਜ਼ਿਆਦਾ ਚੰਗੀ।
ਹਾਂ ਹਾਂ ਹਾਂ
ਨਿੱਕਾ ਸਿੰਗ ਬਿਲਕੁਲ ਕਲਿੱਪ ਲੱਗੇ ਆ। ਚੁਆਈ ਚੁਈ ਦੀ ਬੜੀ ਚੰਗੀ ਆ। ਬੱਚੇ ਗਾੜੀ ਬੰਨਣ ਨਾ ਮਾੜਾ ਜਿਹਾ ਡੋਕਾ ਡਾਕਾ ਮਾਰ ਗਈਆਂ ਵਾ, ਸਾਫ ਬੜੀ ਹੁੰਦਾ ਝੋਟੀ ਵੀ, ਸਾਫ ਬੜੀ।
ਹਾਂ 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 ਸਾਫ ਝੋਟੀ ਆ।
ਕੱਟੀ ਮਗਰ
ਲੈ ਆਓ
ਦੇਖੋ ਕਲਿੱਪ ਹੀ ਲੱਗੇ
ਕਲੇਪੀ ਲੱਗੇ ਦੇ ਵੀ। ਹਾਂ
ਐ, ਥੱਲੇ ਥੱਲੇ ਦੀ ਬੜੀ ਸਾਫ ਆ।
ਹਾਂ
ਨੌ ਤੋਂ ਦਸ ਲੀਟਰ ਦੁੱਧ ਪੱਕਾ ਹੋਊਗਾ।
ਠੀਕ ਹੈ।
ਤੇ ਅੱਖਾਂ ਵਾਲਾ ਵੇਖ ਲਓ ਚੱਡਾ, ਸਿੰਗ ਨਿੱਕਾ ਬਿਲਕੁਲ ਆ।
ਹਾਂ, ਅੱਖਾਂ ਦਾ ਚੱਡਾ।
ਵੇਖੋ ਕੁਆਲਿਟੀ ਵਾਲੀ ਝੋਟੀ ਆ।
ਆ ਵੇਖੋ।
ਕਹਿਣ ਨੂੰ ਮਤਲਬ ਕਿ ਕਹਿ ਦਈਏ ਭਾਵੇਂ ਵੀ ਇਹ ਵੀ ਏਡੀ ਆ, ਇੰਨਾ ਮੁੱਲ ਇਹਦਾ ਮੁੱਲ ਇੱਕ ਪੰਜ ਪਚਾਨਵੇਂ ਦੀ ਦੇਣੀ ਆ, ਬਾਨਵੇਂ ਹਜ਼ਾਰ ਦੀ ਦੇ ਦਾਂਗੇ ਗੱਲ ਨਹੀਂ ਵੀ ਬਾਨਵੇਂ ਦੀ ਦੇ ਦਾਂਗੇ।
ਹਾਂ ਹਾਂ ਪਚਾਨਵੇਂ ਦੀ, ਬਾਨਵੇਂ ਹਜ਼ਾਰ ਦੀ। ਲਓ ਜੀ, ਬਾਨਵੇਂ ਹਜ਼ਾਰ ਦੀ।
ਇਹ ਸੂਆ ਦੂਜਾ ਜੀ, ਇਹਨੂੰ ਸੂਈ ਨੂੰ ਅੱਜ ਚਾਰ ਦਿਨ ਹੋ ਗਏ ਜੇ।
ਦੂਜਾ ਸੂਆ ਜੀ।
ਇਹਦੇ ਕੋਲ ਨੌ ਲੀਟਰ ਬੋਲਾ ਵਾ, ਐਂ ਦੀ ਕਰਕੇ ਐਂ ਦੀ ਕਰਕੇ ਲੈ ਆਂਦੀ ਵੀ ਨੌ ਲੀਟਰ ਬੋਲਾ ਵਾ ਜੀ।
ਠੀਕ। ਨੌ ਲੀਟਰ ਬੋਲਾ। ਲੈ ਆਓ ਜੀ। ਆ ਵੇਖੋ,
ਬਹੁਤ ਚੰਗੀ ਲੈ
ਆ ਵੇਖੋ, ਆ ਵੇਖੋ ਥਣ ਥੁਣ ਬਹੁਤ ਚੰਗੇ।
ਇਹਦੇ ਮਗਰ ਕੱਟਾ ਵਾ।
ਕੱਟਾ ਮਗਰ ਜੇ।
ਜਿਆਦੀ ਚੰਗੀ ਆ ਮੈਂ ਰੰਗ ਬਾਹ ਦੀ ਵੀ ਕਹਿਣ ਨੂੰ ਭਾਵੇਂ ਇਹ ਵੀ ਉਧਰ ਦੀ ਕਹੀ ਜਾਵੇ, ਨਾੜਾਂ ਐ ਮਗਦੀਆਂ ਮੈਂ ਦੀਆਂ।
ਰੰਗ ਬਹੁਤ ਚੰਗਾ ਇਹਦਾ। ਹਾਂਜੀ ਹਾਂਜੀ, ਆਵੇ ਸਾਫ ਚੱਡੇ ਜੀ, ਸਾਫ।
ਰੰਗ ਸ਼ਾਹ ਦੀ। ਐ।
ਚੱਲ ਮੈਂ ਰੰਗ ਰੂੰਗ ਵਾਲੀ ਚੰਗੀ, ਮੈਂ ਜਾਤ ਪਾਤ ਵਾਲੀ ਆ।
ਹਾਂ,
ਤੇ ਮੈਂ ਦੁੱਧ ਦੇ ਵੀ ਬਾਰਾਂ ਗਿਆਰਾਂ ਬਾਰਾਂ ਲੀਟਰ ਕੱਢੀ ਜਾਊ, ਹੁਣ ਇਸ ਵੇਲੇ ਨੌ ਲੀਟਰ ਬੋਲਾ ਹੈਗਾ। ਤੇ ਦੇਣ ਲੈਣ ਵਾਲੀ ਗੱਲ ਕਰਨੀ ਆ, ਇਹ ਮੈਂ ਨੱਬੇ ਇੱਕ ਹਜ਼ਾਰ ਛੋੜ ਕਰ ਦਾਂਗੇ।
ਇੱਕ ਹਜ਼ਾਰ ਛੋਟ ਕਰਦਾ।
ਹਾਂ, ਉਨਾਨਵੇਂ ਦੀ ਮੈਂ ਦੇ ਦਾਂਗਾ।
ਠੀਕ ਹੈ ਜੀ। ਉਨਾਨਵੇਂ ਹਜ਼ਾਰ ਦੀ ਆਹ ਝੋਟੀ ਆ।
ਇਹ ਝੋਟੀ ਥੱਲੇ ਮਾੜਾ ਜਿਹਾ ਬੱਚਾ ਛੱਡ ਕੇ ਧਾਰ ਹੀ ਮਾਰ ਕੇ ਇੱਕ ਵਿਖਾ ਦੇਣੀ ਆ।
ਸਾਰੀ ਬਲੈਕ ਹੈ ਜੀ।
ਜਿਆਦੀ ਮੈਂ ਚੋਣ ਚੰਗੀ, ਦਸ ਲੀਟਰ ਦੁੱਧ ਆ ਮੈਂ ਕੋਲ। ਸਿਰਫ ਇੱਕ ਜੱਗੀ ਬਹਿ ਜਾ, ਬੱਚੇ ਸੁੱਟ ਦੇ ਤੇ ਬੱਚੇ ਨੂੰ
ਠੀਕ ਹੈ ਜੀ, ਰੰਗ ਬਹੁਤ ਚੰਗਾ ਇਹਦਾ, ਸਾਰੀ ਬਲੈਕ ਹੈ, ਕੋਈ ਵਾਲ ਚਿੱਟਾ ਨਹੀਂ ਹੈਗਾ।
ਸਾਰੀਆਂ ਮਈਆਂ ਦੀ ਚੋਣ ਇਦਾਂ ਦੀ ਹੋਊਗੀ, ਚੋਣ ਨਾ ਮੈਂ ਮਾਰੀ ਹੋਊਗੀ ਛਲਾਈ ਜੀ ਜੱਗੀ।
ਠੀਕ ਹੈ ਜੀ, ਠੀਕ ਹੈ।
ਐ ਜੈਡ ਬਲੈਕ ਆ, ਮਗਰ ਕੱਟਾ ਵਾ, ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਵਾ, ਦਸ ਲੀਟਰ ਮੈਂ ਕੋ ਦੁੱਧ ਆ।
ਜੈਡ ਬਲੈਕ ਹੈ। ਦਸ ਲੀਟਰ ਦੁੱਧ।
ਜਿੰਨੀ ਮੈਂ ਨਸਲ ਨੁਸਲ ਵਾਲੀ ਆ, ਉਹ ਤੇ ਆਂਦੇ ਅਸੀਂ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ, ਪਰ ਬਾਰਾਂ ਵੀ ਕੱਢੀ ਜਾਵੇ ਬੜਾ, ਜਿੰਨਾ ਆਪਾਂ ਮੁੱਲ ਮੰਗਣਾ ਵਾ।
ਹਾਂਜੀ ਹਾਂਜੀ,
ਸਾਰੀਆਂ ਮਈਆਂ ਚਾਰੇ ਮਈਆਂ ਬਹੁਤ ਜ਼ਿਆਦੀਆਂ ਚੋਣ ਚੰਗੀਆਂ ਤੇ ਜਿਆਦੀ ਨਰਾਲੀ।
ਠੀਕ ਠੀਕ।
ਸਿਰਫ ਮੈਂ ਇੱਕ ਇੱਕ ਧਾਰ ਮਾਰ ਕੇ ਮੈਂ ਦੀ ਵਿਖਾ ਲਈ, ਇੱਕ ਖੜਾਕ ਬਾਲਟੀ ਇਦਾਂ ਆਉਂਦਾ ਵੀ ਕੋਈ ਗੱਲ ਨਹੀਂ ਕਰਨ ਵਾਲੀ। ਪਸਮ ਲੈਣ ਦੇ ਜੱਗੀ ਥੋੜੀ ਜਿਹੀ ਮੈਂ ਤੇ ਫੈਟ ਘੱਟ ਵਾ ਥੋੜੀ ਜਿਹੀ, ਮਤਲਬ ਕਿ ਦੁੱਧ ਵਾਲੀ ਮੈਂ ਜਿਹੜੀ ਹੈ ਨਾ, ਚਲੋ ਇਸ ਤਰੀਕੇ ਦੀ ਹੁੰਦੀ ਆ।
ਹਾਂਜੀ ਹਾਂਜੀ
ਪਸਮ ਲੈਣ ਭੈਣ ਭਰਾ ਵੱਧ ਤੋਂ ਵੱਧ ਸਹਿਯੋਗ ਦੇਣ। ਆ ਦਿਨ ਕਿਹੜੇ ਸਾਨੂੰ ਹੋਏ ਆ, ਤਿੰਨ ਮਹੀਨੇ ਹੋਏ ਸਾਰਾ ਚੈਨਲ ਚੱਲਿਆ ਨੂੰ, ਬਹੁਤ ਹੀ ਵਧੀਆ ਜ਼ਿਆਦਾ ਸਹਿਯੋਗ ਦਿੱਤਾ। ਤੇ ਪਰ ਮਾਲ ਆਪਾਂ ਸ਼ੁਰੂ ਤੋਂ ਪਹਿਲੋਂ ਤੋਂ ਵੀਹ ਸਾਲ ਹੋ ਗਏ ਨੇ ਵਪਾਰ ਕਰਦਿਆਂ ਨੂੰ, ਤਿੰਨ ਸਾਲ ਢਾਈ ਹੋ ਗਏ ਸਾਨੂੰ ਵੀਡੀਓ ਦੂਜੇ ਚੈਨਲ ਤੇ ਵੀ ਪਾਉਂਦਿਆਂ ਨੂੰ, ਪਰ ਕੋਈ ਬਾਂਹ ਖੜੀ ਕਰਕੇ ਆਖਦੇ ਵੀ ਕਿਸੇ ਬੰਦੇ ਕੋ ਵਪਾਰੀਆਂ ਕੋ ਮਾਲ ਲੈਂਦੇ ਨੇ, ਕਿਸੇ ਦਾ ਪੈਸਾ ਰੱਖਿਆ ਜਾਂ ਕਿਸੇ ਨਾਲ ਕੋਈ ਠੱਗੀ ਠੋਰੀ ਉਰਾ ਪਰਾ।
ਹਾਂਜੀ
ਚਲੋ ਮਾਲਕ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਜੇ ਕਿਸੇ ਨਾਲ ਅੱਜ ਮਿਲਣ ਨੂੰ ਹਟ ਜੀ ਰਾਂ ਦਿੰਦੇ ਆ ਵੀ ਜਿੰਨਾ ਚਿਰ ਕਿਸੇ ਦੇ ਨਾਲ ਪ੍ਰੇਮ ਆ ਉਹਨਾਂ ਚਿਰ ਭਾਵੇਂ ਜੋ ਮਰਜ਼ੀ ਕਰੀ ਜਾਓ, ਜਦੋਂ ਮਤਲਬ ਕਿ ਗੱਲ ਦਾ ਪਛਾਣ ਹਟ ਗਏ ਤੇ ਉਹਦੇ ਭਾਅ ਦਾ ਚੋਰ ਠੱਗ ਬਣ ਜਾਂਦਾ। ਤੇ ਚਲੋ ਇੱਥੇ ਮਾਰ ਤੋਂ ਸੱਚਾ ਰਵੇ ਬੰਦੇ ਤੇ ਕਈ ਕੁਛ ਕਹਿੰਦੇ ਰਹਿੰਦੇ।
ਹਾਂ,
ਜਿਆਦੀ ਚੋਣ ਚੰਗੀ ਅਸਲ।
ਭਾਵੇਂ ਕੋਈ ਬੱਚਾ ਝੋਲੇ ਤੇ ਭਾਵੇਂ ਬਜ਼ੁਰਗ ਝੋਲੇ। ਤੋਰ ਜੱਗੀ ਤੇ ਤੋਰ ਪੁੱਤ ਗਾਲੇ ਪਾਸੇ ਵਿਖਾ ਲਓ।
ਹਾਂਜੀ ਹਾਂਜੀ, ਲਿਆਓ ਜੀ। ਆਹ ਵੇਖੋ,
ਗਾੜੀ ਮੈਂ ਵਿਰਲ ਵਰਲ ਬੜੇ ਪਿੱਛੋਂ ਵੀ ਮੈਂ ਇਹਨੂੰ ਵਿਰਲ ਬੜਾ ਗਾੜੀਆਂ ਵਿਰਲ ਬੜੇ ਵੀ ਵਿਰਲ ਬੜੇ ਆ।
ਥਾਨ ਥਾਨ ਵੇਖੋ, ਬਹੁਤ ਚੰਗੇ, ਵਿਰਲ ਬਹੁਤ ਚੰਗਾ ਜੀ।
ਚੱਲ ਨਹੀਂ ਕਰਮਾ ਚੱਲ ਚੰਗੇ ਡੰਗਰ ਦਾ ਵਾਧਾ ਵਾ ਮਤਲਬ ਕਿ ਗੱਲ ਦਾ। ਬਾਕੀ ਕੱਲ ਨੂੰ
ਹੈ ਚੰਗੀ ਹੈ ਝੋਟੀ ਤਾਂ ਸਾਰੀ ਬਲੈਕ ਆ, ਕੋਈ ਰੰਗ ਨਹੀਂ ਚਿੱਟਾ ਕੋਈ।
ਪਤਾ ਗੱਲ ਕੀ, ਚੰਗੇ ਵਿਰਲਾ ਵਰਲਾ ਵਾਲੀ ਮੈਂ ਜਿਹੜੀ ਆ ਤੋਕੜ ਵੀ ਗਾਂਹ ਵਿਕ ਜਾਂਦੀ ਆ, ਵੀ ਤੋਕੜ ਵੀ ਗਾਂਹ ਵਿਕ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ,
ਮੋੜੋ ਵੇਖ ਕਿਸ ਤਰ੍ਹਾਂ ਕੀ ਰੰਗ ਭਾਗ ਮੈਂ ਨੂੰ ਲੱਗੇ ਆ, ਵੀ ਕੀ ਰੰਗ ਭਾਗ ਲੱਗੇ।
ਲੈ ਆਓ ਜੀ, ਲੈ ਆਓ। ਆਹ ਵੇਖੋ ਰੰਗ ਵੇਖੋ, ਕੰਨਾਂ ਵੇਖੋ ਜਗਦਾ ਜੀ,
ਮੈਂ ਜੱਟ ਵਾਲੀ, ਮੈਂ ਨਸਲ ਵਾਲੀ, ਕਿਸੇ ਨੇ ਥੋੜੀ ਸਾਂਭੀ ਘੱਟ ਵਾ, ਸਾਂਭੀ ਘੱਟ ਵਾ।
ਸਾਂਭੀ ਘੱਟ ਜੀ। ਹਾਂਜੀ
ਦੇਣ ਵਾਲੀ ਗੱਲ ਕਰ ਦਈਏ ਇਹਦੀ ਵੀ, ਇਹ ਵੀ ਇੱਕ ਘੱਟ ਨੱਬੇ ਦੀ ਦੇ ਦਈਏ।
ਹਾਂਜੀ ਹਾਂਜੀ, ਇੱਕ ਘੱਟ ਨੱਬੇ।
ਤੀਜੇ ਨੰਬਰ ਵਾਲੀ ਵੀ ਇੱਕ ਘੱਟ ਨੱਬੇ ਦੀ ਤੇ ਚੌਥੇ ਨੰਬਰ ਵਾਲੀ ਵੀ ਇੱਕ ਘੱਟ ਨੱਬੇ ਦੀ।
ਠੀਕ ਹੈ ਜੀ।
ਤੀਜਾ ਨੰਬਰ ਦੱਸ ਕੇ ਕੋਈ ਲੱਲੇ, ਚੌਥਾ ਨੰਬਰ ਦੱਸ ਕੇ ਲੱਲੇ।
ਇਹ ਬਲੈਕ ਆ, ਇਹ ਸਾਰੀ ਬਲੈਕ ਦੱਸ ਦੇ।
ਇਹ ਬਲੈਕ ਵਾ, ਹਾਂ, ਉਹਦੇ ਮਗਰ ਕੱਟੀ ਆ, ਇਹਦੇ ਮਗਰ ਕੱਟਾ, ਇੰਨਾ ਵੇਰਵਾ ਪਾ ਦੇ।
ਠੀਕ ਹੈ, ਹਾਂ ਹਾਂ ਠੀਕ ਹੈ। ਨਾਲੇ ਦੂਜਾ ਸੂਆ ਜੀ,
ਇਹ ਦੂਜਾ ਸੂਆ ਵਾ ਵੱਛੀ, ਵੱਛੀ ਦਿਨ ਖੜਦੀ ਆ ਦਸ।
ਦਸ ਦਿਨ।
ਆ ਵੇਖੋ ਕਿੱਡੀ ਕਰਮਾਂ ਵਾਲੀ ਠੰਡੀ ਧੀਰੀ ਆ, ਜਿਆਦੀ ਵੱਛੀ ਚੰਗੀ।
ਠੀਕ ਹੈ ਜੀ, ਬਹੁਤ ਠੰਡੀ ਹੈ ਨਾ।
ਪਹਿਲੇ ਸੂਏ ਵੱਛੀ ਨੇ ਕੱਢਿਆ ਪੱਚੀ ਛੱਬੀ ਲੀਟਰ, ਦੂਜੇ ਸੂਏ ਆ ਤਾਂ ਚਲੋ ਆਪਣੀ ਸਮਝ ਨਾ ਮੇਰਾ ਵੀਰ ਕੋਈ ਲਵੇ, ਵੀ ਸਮਝ ਨਾ ਲਵੇ ਕੋਈ।
ਪੱਚੀ ਛੱਬੀ ਲੀਟਰ। ਲਿਆਓ ਜੀ। ਆਹ ਵੇਖੋ,
ਬਹੁਤ ਜ਼ਿਆਦਾ ਕਰਤੂਤ ਵਾਲੀ ਆ, ਪੋਲੀ ਪਾਲੀ ਬੜੀ ਵੱਛੀ। ਵੇਖੋ ਕੀ ਜਾਤ ਨਸਲ ਵਾ
ਆਹ ਵੇਖੋ ਮੱਛੀ ਦੇ ਵੇਖੋ, ਬਹੁਤ ਲੋਲੀ ਪੋਲੀ, ਬਹੁਤ ਚੰਗੀ ਆ।
ਉੱਥੇ। ਬਾਕੀ ਇੱਧਰ ਜਿਹੜੀ ਘੁਮਾ ਪਾ ਲੈ
ਹਾਂ ਜਾਣ ਦੋ ਜੀ।
ਜਾਂਦੇ ਜਾਂਦੇ ਜਰਸੀ ਆ, ਜਰਸੀ ਜਰਸੀ ਜਰਸੀਆਂ ਜਵਾ ਜਿਆਦੀ ਜਿੱਥੇ ਮਰਜੀ ਰੱਸਾ ਸੁੱਟ ਕੇ ਹੱਥ ਕਰੀ ਆ, ਪਰਵਾਹ ਹੀ ਕੋਈ ਨਹੀਂ, ਵੀ ਪਰਵਾਹ ਹੀ ਕੋਈ ਨਹੀਂ ਗੀ।
ਆਹ ਜਰਸੀ ਜਾ ਜਾਂਦੀ, ਜਰਸੀ। ਹਾਂ ਹਾਂ, ਚੰਗੀ ਵੱਛੀ,
ਵੱਛੀ ਜਿਆਦੀ ਚੰਗੀ ਆ ਵੱਛੀ ਤੇ ਨਾ ਅਸਲ ਚ ਮਨ ਆਪਣਾ ਵੀ ਵੀ ਘਰ ਰੱਖੀਏ, ਪਰ ਘਰ ਇਸ ਤਰ੍ਹਾਂ ਵਾ ਵੀ ਸੋਨੇ ਵਰਗਾ ਮਾਲ ਆਉਂਦਾ ਵਾ।
ਬਹੁਤ ਜ਼ਿਆਦਾ ਚੰਗੀ। ਹਾਂ ਬਹੁਤ
ਉਦਣ ਵੇਖ ਕਿਸ ਤਰ੍ਹਾਂ ਦੀਆਂ ਮਈਆਂ ਜਿਹੜੀਆਂ ਆਪਾਂ ਪਰਸੋਂ ਵੀਡੀਓ ਪਾਈ ਆ, ਤੇ ਦੋ ਜੰਮੂ ਦੇ ਬੰਦੇ ਲੈ ਗਏ ਆ, ਇੱਕ ਜਲੰਧਰ ਵੱਲ ਚਲ ਗਈ ਆ।
ਸਹੀ। ਹਾਂਜੀ ਹਾਂਜੀ ਹਾਂਜੀ, ਠੀਕ ਠੀਕ।
ਤੇ ਮਾਲ ਗੱਲ ਏਦਾਂ ਵਾ ਵੀ ਮਾਲਕ ਦੀ ਕਿਰਪਾ ਦੇ ਨਾਲ ਵਿਕਣ ਡਿਆ ਵਾ। ਮੇਰਾ ਵੀਰ ਗੱਲ ਏਦਾਂ ਵਾ ਵੀ ਪ੍ਰੇਮ ਸਾਡੇ ਨਾਲ ਸੰਯੋਗ ਕਰਨ, ਕਿਉਂਕਿ ਜਦੋਂ ਕੋਈ ਥੱਲੜੇ ਲੈਵਲ ਤੋਂ ਤਾਂ ਉੱਠਦਾ ਵਾ, ਉਹਦੀਆਂ ਲੱਤਾਂ ਖਿੱਚਣ ਵਾਲੇ ਬੜੇ ਬੰਦੇ ਹੁੰਦੇ ਆ, ਤੇ ਖਿੱਚੀ ਜਾਣ ਕੋਈ ਗੱਲ ਨਹੀਂ, ਵੈਰੀ ਦੁਸ਼ਮਣ ਵੀ ਕਈ ਬਣਦੇ ਆ।
ਹਾਂਜੀ ਹਾਂਜੀ ਹਾਂਜੀ,
ਕਿਉਂਕਿ ਜਿਹੜਾ ਬੰਦੇ ਦਾ ਕੰਮ ਜਿੱਦਾਂ ਸੁਖਬੀਰ ਬਾਦਲ ਸੀ ਨਾ, ਤੇ ਕਹਿੰਦਾ ਪੱਚੀ ਸਾਲ ਰਾਜ ਕਰਨਾ, ਤੇ ਉਹ ਮਤਲਬ ਕਿ ਗੱਲ ਤਾਂ ਗੇਮ ਉੱਥੇ ਰਹਿ ਗਈ। ਫਿਰ ਗੱਲ ਤਾਂ ਜੋ ਕਰਨਾ ਰੱਬ ਨੇ ਕਰਨਾ, ਸੱਚੇ ਪਾਤਸ਼ਾਹ ਨੇ। ਚਲੋ ਤਗੜਾ ਬੰਦਾ ਆਪਣੇ ਥਾਂ ਮਤਲਬ ਕਿ ਆਪਣੇ ਨਜ਼ਾਰੇ ਲਵੇ, ਆਪਾਂ ਆਪਣੇ ਥਾਂ। ਵੇਖੋ ਵੱਛੀ ਕਿੰਨੀ ਪੋਲੀ, ਵੇਖੋ ਵੇਖੋ ਆ ਵੇਖੋ ਕਿੰਨੀ ਪੋਲੀ ਆ ਵੱਛੀ।
ਆਹ ਵੇਖੋ ਬਈ, ਬਹੁਤ ਢਿੱਲਾਂ, ਬਹੁਤ ਹਾਲੇ ਢਿੱਲ ਬਹੁਤ ਜ਼ਿਆਦਾ ਵੱਛੀ।
ਤੇ ਆ ਜਿਸ ਤਰ੍ਹਾਂ ਮੈਂ ਆਮ ਚੈਨਲਾਂ ਤੇ ਵੇਖਣਾ ਸੱਤਰ ਹਜ਼ਾਰ ਦੀ, ਪਰ ਆਪਾਂ ਉਹ ਮੁੱਲ ਨਹੀਂ ਕਰਨਾ, ਸੱਠ ਹਜ਼ਾਰ ਦੀ ਵੱਛੀ ਦੇਣੀ, ਸੱਠ ਹਜ਼ਾਰ ਦੀ ਵੱਛੀ ਦੇਣੀ, ਇੱਕ ਹਜ਼ਾਰ ਛੋੜ ਕਰਨੀ, ਇੱਕ ਹਜ਼ਾਰ ਛੋੜ ਕਰਨੀ।
ਹਾਂਜੀ ਹੈ ਤਾਂ ਹੈਗੀ ਆ। ਨਹੀਂ ਨਹੀਂ, ਆਪਣੇ ਚੈਨਲ ਤੇ ਜਾਇਜ਼ ਜੀ, ਆਪਣੇ ਚੈਨਲ ਤੇ ਜਾਇਜ਼ ਜੀ। ਇੱਕ ਹਜ਼ਾਰ ਛੋਟ ਵੇਖੋ, ਆਪਣੇ ਚੈਨਲ ਤੇ ਬਹੁਤ ਜਾਇਜ਼ ਰੇਟ ਪੈਣ ਦੇ ਜੀ।
ਤੇ ਆਹ ਵੇਖੋ ਕੀ ਡਿਜ਼ਾਈਨ ਲੱਗਾ ਵੱਛੀ ਨੂੰ, ਮਨੇਰ ਦੀ ਸੂਈ ਆ, ਖੋਲ ਜਗੀ ਤੋਰ, ਠੰਡੀ ਧੀਰੀ।
ਆਹ ਵੇਖੋ, ਠੀਕ ਹੈ ਜੀ। ਆਹ ਵੇਖੋ, ਵੇਖੋ ਗਾਂਹ ਪਿਛਾਂਹ ਵੇਖੋ, ਥਣ ਵੇਖੋ ਕਿੱਡਾ ਵਧੀਆ ਲੱਗਾ ਇਹਨੂੰ ਮੱਛੀ ਨੂੰ।
ਇੱਧਰ ਵੇਖੋ ਵੱਛੀ ਕਿਤੇ ਕਰਮਾਂ ਵਾਲੀ ਵੱਛੀ, ਦੁੱਧ ਪਹਿਲੇ ਸੂਏ ਕੀਤਾ ਚੌਵੀ ਪੱਚੀ ਲੀਟਰ।
ਲੈ ਜੀ,
ਇਹ ਕਿੰਨੀ ਬਰੀਕੀ ਆ, ਜਿੱਦਾਂ ਸ਼ਿਕਾਰ ਨਾਲ ਕੁੱਤੀ ਵਰਗੀ ਆ ਗੱਲ ਏਦਾਂ।
ਰੰਗ ਵੇਖੋ ਕਿੱਡਾ ਸੋਹਣਾ। ਹਾਂ ਬਹੁਤ ਚੰਗੀ।
ਵੱਛਾ ਦਿੱਤਾ ਵਾ ਸਵੇਰੇ ਦਸ ਗਿਆਰਾਂ ਵਜੇ ਨਾਲ ਜੀਰ ਜਾਰ ਸੁੱਟੀ ਆ, ਦੋ ਕਿਲੋ ਚੋਈ ਆ, ਮੈਂ ਨਹੀਂ ਆਖਣਾ ਪੰਜ ਛੇ ਕਿਲੋ ਚੋਤੀ ਆ।
ਆਹ ਵੇਖੋ, ਆਹ ਵੇਖੋ,
ਇਧਰਲੇ ਪਾਸੇ ਨਾਲਾ ਵਿਖਾ ਲਓ ਜਗੀ ਘੁਮਾ ਵੇਖ ਆ
ਆਹ ਵੇਖੋ ਨਾ, ਨਾਰਾ ਵੇਖੋ ਕਿੱਦਾਂ ਵੇ
ਆ ਵੇਖੋ ਕੀ ਰੰਗ ਭਾ।
ਪੈਪ ਹੀ ਜਾਣ ਡਿਆ, ਵੇਖੋ ਕਿੱਦਾਂ।
ਇੱਕ ਗੱਲ ਵੀ ਵੱਛੀ ਆਪਾਂ ਵੰਡਾ ਵੰਡਾ ਵਾਲੀ ਲੈਨੇ ਆ, ਜਿਹੜੀ ਚੰਗਾ ਵੰਡ ਵੁੰਡ ਹੋਵੇ ਥੱਲੇ, ਮਤਲਬ ਕਿ
ਹਾਂਜੀ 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 ਹਾਂਜੀ।
ਪੈ ਵੀ ਆ ਮੋਟਾ ਮੋਟਾ ਤੇ
ਪੈਪ ਮੋਟਾ ਵਾ।
ਦੋਵਾਂ ਪਾਸਿਆਂ ਤੋਂ ਵੇਖੋ, ਗਾਲੇ ਪਾਸੇ ਵਿਖਾ ਲਓ ਫੇਰ ਇੱਕ ਮਿੰਟ।
ਆ ਆ ਵੇਖੋ, ਬਹੁਤ ਜੱਚਦੀ ਆ ਵੇਖੋ।
ਵੇਖੋ ਕੀ ਚੀਜ਼ ਹੈ। ਚੱਲ ਤੋਰ ਜੱਗੀ।
ਬਹੁਤ ਵੱਛੀ ਚੰਗੀ ਆ।
ਜਾਣ ਦੋ, ਲੈ ਜਾਓ।
ਵੱਛੀ ਦੀ ਦੇਖੋ ਕਿੰਨੀ ਚਮਕ ਆ, ਵੀ ਕਿੰਨੀ ਚਮਕ ਆ।
ਹਾਂਜੀ ਹਾਂਜੀ।
ਕਿੰਨੀ ਚੰਗੀ ਵੱਛੀ।
ਵੇਖੋ, ਜਾਣ ਦੋ।
ਚੱਲ ਤੋਰ ਜੱਗੀ ਖਾ ਲਓ। ਇਹ ਇਹੋ ਜਿਹੀਆਂ ਚੀਜ਼ਾਂ ਦੁੱਧ ਦਿੰਦੀਆਂ ਵਾ, ਆਪਾਂ ਲੈਂਦੇ ਵੀ ਚਲੋ ਸਾਫ ਸੁਥਰੀ ਦੁੱਧ ਵਾਲੀ ਆ, ਕਿਸੇ ਘਰ ਵਾਲੇ ਨੇ ਬੰਦੇ ਨੇ ਆਪਣੇ ਕੋਲ ਲੈਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਇਹੋ ਜਿਹੀ ਚੀਜ਼ ਕਿਸੇ ਵੇਲੇ ਪੈਸੇ ਪਾ ਕੇ ਵੀ ਤੁਰੇ ਫਿਰਦੇ ਰਹੀਏ, ਨਹੀਂ ਮਿਲਦੀਆਂ, ਇਹ ਨਹੀਂ ਮਿਲਦੀਆਂ, ਮਤਲਬ ਕਿ ਫਿਰਦੇ ਰਹੀਦਾ ਵਾ।
ਨਹੀਂ ਮਿਲਦੀ, ਨਹੀਂ ਮਿਲਦੀ।
ਤੇ ਪਹਿਲਾ ਸੂਆ ਵੱਛੀ ਤੇ ਲੱਤ ਨਹੀਂ ਵੱਛੀ ਨੇ ਚੁੱਕ ਕੇ ਵੇਖੀ।
ਪਹਿਲਾ ਸੂਆ ਜੀ।
ਮੁੱਲ ਤੇ ਜੀ ਕਰਦਾ ਵੱਛੀ ਦਾ ਕਰੀਏ ਪਝੱਤਰ ਹਜ਼ਾਰ, ਪਰ ਕਰਨਾ ਨਹੀਂਗਾ, ਇਹ ਵੀ ਸੱਠ ਹਜ਼ਾਰ ਦੀ।
ਨਹੀਂ ਨਹੀਂ ਨਹੀਂ, ਇੰਨਾ ਨਹੀਂ, ਜੈ ਜੀ। ਇਹਦਾ ਵੀ ਹਜ਼ਾਰ ਹੀ ਜਾਣ ਦੋ।
ਚਲੋ ਠੀਕ ਆ, ਜੇ ਕਿਤੇ ਗੱਬਣ ਲੈਣੀ ਉਹ ਵੀ ਹਜ਼ਾਰ ਘੱਟ ਸੱਠ ਦੀ, ਇਹ ਵੀ ਹਜ਼ਾਰ ਘੱਟ ਸੱਠ ਦੀ, ਤੇ ਇਦਾਂ ਦਾ ਹੀ ਮਾਲ ਮਿਲੂਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜੇ ਪਿੱਛੋਂ ਮੁੱਲ ਲਾ ਕੇ ਆਂਦਾ ਵਾ ਨਾ, ਜਿਹੜੀ ਮੈਂ ਅਸੀਂ ਇੱਕ ਚਾਲੀ ਦੀ ਆਂਦੀ ਆ, ਉਹ ਤੇ ਵੀਹ ਦੀ ਨਹੀਂ ਦੇ ਦੇਣੀ ਅਸੀਂ, ਹੈ ਵੀ ਉਹ ਤੇ ਵੀਹ ਦੀ ਨਹੀਂ ਦੇ ਦੇਣੀ, ਉਹ ਤੇ ਦੇਵਾਂਗੇ ਜਿਹੜੀ ਇੱਕ ਚਾਲੀ ਦੀ ਲਈ ਵੱਧ ਤੋਂ ਵੱਧ ਪੰਤਾਲੀ ਪਾ ਦਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਪੈਂਤਾਲੀ ਬਾਰਾਂ ਸਹੀ।
ਉਹਦਾ ਦੋ ਲੱਖ ਤੇ ਸਾਨੂੰ ਕਿਸੇ ਨੇ ਦੇ ਨਹੀਂ ਦੇਣਾ, ਇਹ ਦੋ ਕਿੱਥੇ ਦੇ ਦੇਣਾ ਵਾ।
ਨਹੀਂ, ਦੋ ਕਿੱਥੇ ਦੇ
ਉਹ ਮਤਲਬ ਕਿ ਗੱਲ ਇਦਾਂ ਵਾ ਵੀ ਜਾਇਜ਼ ਰੇਟ ਕਰਕੇ ਦੇਣ ਦੇ ਆ ਮਾਲ ਤੇ ਵਿਕਣ ਡਿਆ।
ਵੇਗਣ ਡਿਆ, ਵੇਗਣ।
ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਕਿਰਪਾ ਕਰੇ ਸਾਰਿਆਂ ਦੇ ਉੱਤੇ, ਉਹਨੇ ਮਹਾਰਾਜ ਕਿਰਪਾ ਕਰਦਾ, ਹਰ ਇੱਕ ਵੈਰੀ ਦੁਸ਼ਮਣ ਵੀ ਜਿਹੜਾ ਸਾਡਾ ਨਾ, ਉਹਦੇ ਵੀ ਮਹਾਰਾਜ ਭਲਾ ਕਰੇ।
ਹਾਂਜੀ ਹਾਂਜੀ।
ਚਲੋ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।